ਜੇਬ ਕਤਰਾ ਓਏ ਲੋਕੋ, ਜੇਬ ਕਤਰਾ! ਉਹਨੇ ਆਪਣੇ ਜੇਬ ਕੱਟ ਰਹੇ ਇੱਕ ਆਦਮੀ ਨੂੰ ਫੜ ਕੇ ਉੱਚੀ-ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਹਰੇਕ ਆਦਮੀ ਨੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਤੂੰ ਸਮਝ ਕੀ ਰੱਖਿਆ ਆਪਣੇ ਆਪ ਨੂੰ? ਤੈਨੂੰ ਪੁਲਿਸ ਹਵਾਲੇ ਨਾ ਕੀਤਾ ਤਾਂ ਮੈਨੂੰ ਕੌਣ ਜਾਣੂ? ਉਹ ਜੇਬ ਕਤਰੇ ਨੂੰ ਨੇੜੇ ਹੀ ਥਾਣੇ ਵੱਲ ਲਿਜਾਂਦਾ ਹੋਇਆ ਉਸਨੂੰ ਕਹਿ ਰਿਹਾ ਸੀ। ਦੇਖੋ ਜਨਾਬ, ਇਸ ਜੇਬ ਕਤਰੇ ਨੇ ਮੇਰੀ ਜੇਬ ਕੱਟੀ। ਇੰਨਾ ਸ਼ੁਕਰ ਹੈ ਮੈਂ ਪੈਸੇ ਬੋਚ ਲਏ, ਨਹੀਂ ਤਾਂ ਮੇਰਾ ਨੁਕਸਾਨ ਹੋ ਜਾਣਾ ਸੀ, ਉਹ ਥਾਣੇਦਾਰ ਸਾਹਬ ਨੂੰ ਕਹਿ ਰਿਹਾ ਸੀ। ਤੂੰ ਛੱਡ ਦੇ ਇਹਨੂੰ, ਮੈਂ ਹੁਣੇ ਸਿਖਾਉਨਾਂ, ਗਰੀਬ ਲੋਕਾਂ ਦੀਆਂ ਜੇਬਾਂ ਕੱਟਦਾ। ਕਹਿੰਦਾ ਹੀ ਥਾਣੇਦਾਰ ਨੇ ਜੇਬ ਕਤਰੇ ਦੇ ਲੱਕ ਵਿੱਚ ਦਿਖਾਵੇ ਵਜੋਂ ਡੰਡਾ ਮਾਰਿਆ। ਤੂੰ ਹੁਣ ਬੇਫ਼ਿਕਰ ਰਹਿ ਤੇ ਜਾ, ਜੇ ਇਹਨੂੰ ਸਾਲੇ ਨੂੰ ਮਿਰਚਾਂ ਵਾਲੀ ਬੋਰੀ ਵਿੱਚ ਪਾ ਕੇ ਨਾ ਕੁੱਟਿਆ ਤਾਂ ਮੈਨੂੰ ਥਾਣੇਦਾਰ ਕੌਣ ਜਾਣੂ, ਨੇ ਉਹਦੇ ਨਾਲ ਹਮਦਰਦੀ ਪ੍ਰਗਟਾਉਂਦਿਆਂ ਹੋਏ ਨੇ ਕਿਹਾ। ਥਾਣੇਦਾਰ ਨੇ ਜੇਬ ਕਤਰੇ ਨੂੰ ਅੰਦਰ ਲਿਜਾਂਦਿਆਂ ਪੁੱਛਿਆ, ਕਿੰਨੇ ਬਣੇ ਨੇ ਤੜਕੇ ਦੇ ਹੁਣ ਤੱਕ? ਜੇਬ ਕਤਰੇ ਨੇ ਕਿਹਾ, ਜੀ ਸੌ ਕੁ ਰੁਪਇਆ ਬਣਿਆ, ਦੋ ਜੇਬਾਂ ਕੱਟੀਆਂ ਸਨ। ਲਿਆ ਕੱਢ ਫਿਰ, ਥਾਣੇਦਾਰ ਨੇ ਹੁਕਮ ਦਿੱਤਾ। ਸੌ ਰੁਪਏ ਜੇਬ ਕਤਰੇ ਤੋਂ ਫੜ ਲਏ। ਆਹ ਲੈ ਪੱਚੀ ਰੁਪਏ, ਨਾਲੇ ਮਾੜਾ ਜਿਹਾ ਚਲਾਕੀ ਨਾਲ ਕੰਮ ਕਰਿਆ ਕਰ, ਸਮਝਿਆ, ਥਾਣੇਦਾਰ ਨੇ ਪਝੱਤਰ ਰੁਪਏ ਆਪ ਰੱਖ ਕੇ ਉਹਨੂੰ ਨਸੀਹਤ ਦਿੰਦਿਆਂ ਕਿਹਾ। ਆਹ ਤਾਂ ਜੀ ਸਾਲੇ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ, ਮੈਂ ਤਾਂ ਚਲਾਕੀ ਹੀ ਵਰਤੀ ਸੀ, ਜੇਬ ਕਤਰੇ ਨੇ ਹੱਸਦਿਆਂ ਕਿਹਾ। ਚੰਗਾ, ਉੱਠ ਹੁਣ, ਪਿਛਲੀ ਕੰਧ ਟੱਪ ਕੇ ਆਪਣਾ ਹੁਲੀਆ ਬਦਲ ਤੇ ਹੁਣ ਦੂਜੇ ਅੱਡੇ 'ਤੇ ਜਾਈਂ, ਕੋਈ ਮੋਟੀ ਜਿਹੀ ਸਾਮੀ ਨੂੰ ਹੱਥ ਪਾ, ਥਾਣੇਦਾਰ ਨੇ ਹੁਕਮ ਦਿੱਤਾ। ਅਤੇ ਕੁਝ ਸਮੇਂ ਬਾਅਦ ਉਹ ਜੇਬ ਕਤਰਾ ਬੱਸ ਅੱਡੇ 'ਤੇ ਸਾਧੂ ਬਣ ਕੇ ਇੱਧਰ-ਉੱਧਰ ਚੱਕਰ ਮਾਰਨ ਲੱਗ ਪਿਆ।